ਸਾਂਸਦ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਦੇ ਸ਼ਹਿਰ ਦੇ ਪਿੰਡਾਂ ਦੇ ਨਾਲ ਲੱਗਦੇ ਸਾਰੇ ਫਾਟਕਾਂ ਦਾ ਦੌਰਾ ਕਰਨ ਪਹੁੰਚੇ। ਉਹਨਾਂ ਦੇ ਨਾਲ ਰੇ ਸੈਂਟਰ ਰੇਲਵੇ ਟੀਮ ਵੀ ਸੀ। ਇਨ ਫਾਟਕਾਂ ਦੇ ਨੂੰ ਜ਼ਰੂਰਤ ਦੇ ਹਿਸਾਬ ਦੇ ਨਾਲ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਏ ਜਾਣਗੇ, ਇਸ ਜਿਸ ਦੇ ਲਈ ਪਹਿਲੇ ਫਿਜ਼ੀਬਿਲਟੀ ਰਿਪੋਰਟ ਤਿਆਰ ਕੀਤੀ ਜਾਏਗੀ। ਸਾਂਸਦ ਗੁਰਜੀਤ ਔਜਲਾ ਟੀਮ ਦੇ ਨਾਲ ਪਹਿਲੇ ਸ਼ਿਵਾਲਾ ਫਾਟਕ, ਕੋਟ ਖਾਲਸਾ, ਜੋੜਾ ਫਾਟਕ, ਪੁਤਲੀ ਘਰ, ਛੇਹਰਟਾ ਫਾਟਕ ਦੇ ਨਾਲ ਨਾਲ ਜਹਾਂਗੀਰ ਫਾਟਕ ਅਤੇ ਮਜੀਠਾ ਰੋਡ ਦੇ ਫਾਟਕ ਸਹਿਤ ਕਈ ਫਾਟਕਾਂ 'ਤੇ ਗਏ, ਜਿੱਥੇ ਉਹਨਾਂ ਨੇ ਮੌਕੇ 'ਤੇ ਖੜ੍ਹੇ ਹੋ ਕੇ ਲੋਕਾਂ ਨੂੰ ਮੁਸ਼ਕਲਾਂ ਦੀ ਵੀ ਸੁਣੀਆਂ ਅਤੇ ਇਹਦੇ ਹੱਲ ਕਰਨ ਦਾ ਵਾਅਦਾ ਕੀਤਾ।
ਜਿਹੜਾ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਰੇਲਵੇ ਫਾਟਕ ਨੇ, ਉਹਨਾਂ ਨੂੰ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਬੜੇ ਲੰਬੇ ਸਮੇਂ ਦੇ ਕਹਿੰਦੇ ਆ ਤੇ ਹਰ ਵਾਰ ਇਹ ਕਦੀ ਤੇ ਫਿਜ਼ੀਬਿਲਟੀ ਰਿਪੋਰਟ ਨਹੀਂ ਇਹਨਾਂ ਦੀ ਠੀਕ ਆਉਂਦੀ। ਕਈ ਵਾਰ ਕੁਝ ਫਾਟਕ ਜਿੱਥੇ ਟ੍ਰੈਫਿਕ ਘੱਟ ਹੈ, ਇਹ ਕਹਿੰਦੇ ਨੇ ਕਿ ਸਟੇਟ ਬਣਾਵੇ, ਜੋ ਸਟੇਟ ਉੱਤੇ ਮੁਨੱਕਰ ਹੋ ਜਾਂਦੀ, ਸਟੇਟ ਕੋਲ ਪੈਸੇ ਹੈ ਨਹੀਂ, ਤੁਹਾਨੂੰ ਪਤਾ ਹੈ। ਸੋ ਦੁਬਾਰਾ ਤੋਂ ਟੀਮਾਂ ਬੁਲਾ ਕੇ ਜਿੱਥੇ ਨਹੀਂ ਫਿਜ਼ੀਬਿਲਟੀ, ਉਹ ਮੈਂ ਖੁਦ ਆਪ ਵੇਖ ਰਿਹਾ ਔਰ ਇਹਨਾਂ ਨੂੰ ਦਿਖਾ ਰਿਹਾ ਵੀ ਇੱਥੇ ਵੀ ਜਿੱਦਾਂ ਹੁਣ ਇੱਥੇ ਆਂਦੇ ਸੀ, ਹੁਣ ਇਹਨਾਂ ਨੂੰ ਦਿਖਾਇਆ ਕਿ ਇੱਥੇ ਫਿਜ਼ੀਬਿਲਟੀ ਬਣ ਸਕਦੀ ਹੈ। ਇੱਥੇ ਫਿਜ਼ੀਬਿਲਟੀ ਬਣਾ ਕੇ ਪਹਿਲਾਂ ਵੀ ਇਹ ਰਿਪੋਰਟ ਭੇਜੀ ਸੀ, ਪਰ ਸਟੇਟ ਨੇ ਮੁਨੱਕਰ ਹੋ ਗਿਆ, ਸਟੇਟ ਨੇ ਪੈਸੇ ਦਿੱਤੇ ਨਹੀਂ, ਇਹ ਬਣ ਨਹੀਂ ਰਿਹਾ। ਹੁਣ ਦੁਬਾਰਾ ਤੋਂ ਇਹਦਾ ਪਹਿਲਾਂ ਸ਼ਿਵਾਲੇ ਹੋ ਕੇ ਆਏ ਆ, ਫਿਰ ਹੁਣ ਇੱਥੇ ਹੈ। ਇੱਥੋਂ ਬਾਅਦ ਹੁਣ ਪੁਤਲੀ ਘਰ ਫਾਟਕ, ਜਿੱਥੇ ਪਿਪਲੀ ਸਾਹਿਬ ਗੁਰਦੁਆਰਾ ਨੇ ਉੱਥੇ, ਉਸ ਤੋਂ ਬਾਅਦ ਅਸੀਂ ਕੋਟ ਖਾਲਸਾ ਫਾਟਕ ਦੇਖਾਂਗੇ, ਉੱਥੇ ਬਾਅਦ ਛੇਹਰਟੇ ਫਾਟਕ ਦੇ ਦੇਖਾਂਗੇ, ਫਿਰ ਅਸੀਂ ਢਪਈ ਫਾਟਕ ਦੀ ਵਿਜ਼ਿਟ ਕਰਾਂਗੇ, ਫਿਰ ਝਬਾਲ ਰੋਡ ਤੇ ਫਾਟਕ ਵਿਜ਼ਿਟ ਕਰਾਂਗੇ, ਫਿਰ ਭਗਤ ਵਾਲਾ ਫਾਟਕ ਵਿਜ਼ਿਟ ਕਰਾਂਗੇ। ਇਹਦਾ ਜਹਾਂਗੀਰ ਹੈ ਨਾਕਲਾਂ ਦੇ ਲਾਗੇ, ਉੱਥੇ ਬੜੀ ਵੱਡੀ ਦਿੱਕਤ ਹੈ, ਉਹ ਵਿਜ਼ਿਟ ਕਰਾਂਗੇ। ਇਸੇ ਤਰ੍ਹਾਂ ਸਾਡੇ ਕੋਲ ਕਰੀਬ ਸੋਲਾਂ ਦੇ ਕਰੀਬ ਸਾਡੇ ਕੋਲ ਸਾਈਟ ਹੈਗੇ ਨੇ, ਬਾਕੀ ਪਿੰਡਾਂ ਦੀਆਂ ਨੇ, ਉਹ ਜਿਹੜੇ ਅੰਡਰਪਾਸ ਦੀ ਲੋੜ ਹੈ ਸਾਨੂੰ। ਸੋ ਇਹ ਅਸੀਂ ਸਾਰਾ ਕੁਝ ਬਣਾ ਕੇ ਔਰ ਜਿੱਥੇ ਪੈਸੇ ਇਹਨਾਂ ਕੋਲ ਹੈ ਨਹੀਂ, ਇਹਨਾਂ ਕੋਲ ਲਿਖਾਵਾਂਗੇ ਕਿ ਪੈਸੇ ਜਿੱਦਾਂ ਰੀਗੋ ਬ੍ਰਿਜ ਦੇ ਇਹਨਾਂ ਕਿਹਾ ਸੀ ਪੈਸੇ ਹੈ ਨਹੀਂਗੇ, ਜਿਹਦੇ ਨਾਲ ਰਿਟਰਨ ਦਿੱਤਾ ਤੇ ਮੈਂ ਸਰਕਾਰ ਕੋਲ ਜਾ ਕੇ ਰੀਗੋ ਬ੍ਰਿਜ ਦਾ ਸੱਠ ਕਰੋੜ ਰੁਪਇਆ ਮਨਜ਼ੂਰ ਕਰਾ ਕੇ ਅੱਜ ਰੀਗੋ ਬ੍ਰਿਜ ਬਣਨਾ ਸ਼ੁਰੂ ਹੋ ਗਿਆ। ਸੋ ਵੱਧ ਤੋਂ ਵੱਧ ਸਾਲ ਦੇ ਵਿੱਚ ਵਿੱਚ ਲੋਕਾਂ ਨੂੰ ਹੀ ਸਮਰਪਿਤ ਕਰ ਦਾਂਗੇ ਉਹ ਬ੍ਰਿਜ ਵੀ।
ਹਾਂਜੀ ਐਮਪੀ ਸਾਹਿਬ, ਅੱਜ ਤੁਸੀਂ ਜੋੜਾ ਫਾਟਕ ਤੇ ਪਹੁੰਚੇ।
ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ, ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ, ਉਹਨਾਂ ਦੇ ਨਾਲ ਵਿਜ਼ਿਟ ਕਰ ਰਹੇ ਹਾਂ। ਜਿੱਥੇ ਜਿੱਥੇ ਫਿਜ਼ੀਬਿਲਟੀ ਹੈ, ਜਿੱਥੇ ਕੋਈ ਮੁਸ਼ਕਲ ਆ ਰਹੀ, ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ, ਤਾਂ ਕਿ ਜਾਂ ਤੇ ਰੇਲਵੇ ਅੰਡਰਪਾਸ ਬਣਨਗੇ ਜਾਂ ਰੇਲਵੇ ਓਵਰਬ੍ਰਿਜ ਬਣਨਗੇ। ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ, ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉਤਰ ਕੇ ਇਹਨਾਂ ਚੀਜ਼ਾਂ ਨੂੰ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ੀਬਿਲਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ, ਉੱਥੇ ਫਿਜ਼ੀਬਲ ਨਹੀਂਗਾ। ਸੋ ਅੱਜ ਪਹਿਲਾਂ ਸ਼ਿਵਾਲਾ ਫਾਟਕ ਅਸੀਂ ਜਾ ਕੇ ਆਏ ਹਾਂ, ਹੁਣ ਅਸੀਂ ਇਸ ਵੇਲੇ ਖੜੇ ਹਾਂ ਐਸ ਵਨ ਫਾਟਕ, ਜੋੜਾ ਫਾਟਕ ਤੇ। ਇੱਥੇ ਇੱਕ ਤੇ ਅੰਡਰਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ, ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ ਚਾਲੀ ਖੂਹ ਨੂੰ, ਉਹ ਰਸਤਾ ਬਹੁਤ ਵਗਦਾ ਹੈ ਤੇ ਇਹ ਵੀ ਫਾਟਕ ਬੰਦ ਹੋਣ ਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ, ਪਰ ਅਸੀਂ ਟੈਂਪਰੇਰੀ ਤੌਰ ਤੇ ਰਿਲੀਫ ਅਜੇ ਦਵਾਈ ਹੈ ਕਿ ਚਲੋ ਅਜੇ ਜਿੰਨਾ ਚਿਰ ਇਹਦਾ ਹੱਲ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਹੋ ਜੂ, ਕਿਉਂਕਿ ਸਬਜ਼ੀ ਮੰਡੀ ਨੂੰ ਵੀ ਉਹ ਰਾਹ ਨਿਕਲਦਾ। ਸੋ ਅਸੀਂ ਇਹਨੂੰ ਹੁਣ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ, ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ, ਇਹਦੇ ਤੇ ਜਿਹੜੀ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ, ਕਿਉਂਕਿ ਇਹਦੇ ਟ੍ਰੈਫਿਕ ਘੱਟ ਹੈ, ਪਰ ਕਾਰਪੋਰੇਸ਼ਨ ਕੋਲ ਪੈਸੇ ਹੈ ਨਹੀਂ। ਜਿੱਦਾਂ ਰੀਗੋ ਬ੍ਰਿਜ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ, ਉਹਨਾਂ ਕੋਲ ਪੈਸੇ ਹੈ ਨਹੀਂ ਸੀ, ਉਹ ਮੈਂ ਸਰਕਾਰ ਤੋਂ, ਸੈਂਟਰ ਗੌਰਮੈਂਟ ਤੋਂ ਲਿਆਂਦੇ ਸੀ। ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗੌਰਮੈਂਟ ਤੋਂ ਲਿਆਵਾਂਗੇ, ਕਿਉਂਕਿ ਸਾਨੂੰ ਪਤਾ ਪੰਜਾਬ ਸਰਕਾਰ ਕੋਲ ਕੋਈ ਫੰਡ ਨਹੀਂ ਹੈਗੇ। ਉਹ ਬਿਲਕੁਲ ਇਸ ਵੇਲੇ ਸ਼ਹਿਰ ਦੇ ਹਾਲਾਤ ਤੋਂ ਤੁਹਾਨੂੰ ਪਤਾ ਹੀ ਹੈ, ਕਰਜ਼ਾ ਲੈ ਲੈ ਚੱਲ ਰਹੇ ਨੇ। ਸੋ ਉਹਨਾਂ ਵੱਲੋਂ ਜੇ ਉਹਨਾਂ ਦੇ ਆਸਰੇ ਰਹੇ ਤੇ ਬਣਨਾ ਨਹੀਂ ਕੰਮ। ਸੋ ਅਸੀਂ ਇਹਦੇ ਵਾਸਤੇ ਹੁਣ ਮੈਂ ਇਹਦੀ ਫਿਜ਼ੀਬਿਲਟੀ ਰਿਪੋਰਟਾਂ ਸਾਰੀਆਂ ਲੈ ਕੇ ਜਾਊਂਗਾ। ਇਸ ਤੋਂ ਬਾਅਦ ਅਸੀਂ ਵਿਜ਼ਿਟ ਕਰ ਰਹੇ ਹਾਂ ਪੁਤਲੀਘਰ, ਕੋਟ ਖਾਲਸਾ, ਛੇਹਰਟਾ, ਢਪਈ, ਝਬਾਲ ਰੋਡ, ਅੰਨਗੜ੍ਹ ਔਰ ਭਗਤਾਲਾ ਮੰਡੀ, ਔਰ ਉਸ ਤੋਂ ਬਾਅਦ ਜਹਾਂਗੀਰ ਫਾਟਕ, ਕੁਛ ਮਜੀਠੇ ਦੇ ਨੇ। ਸੋ ਮੇਰਾ ਮਕਸਦ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕ੍ਰੋਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਸਾਰਿਆਂ ਦੀਆਂ ਹੀ ਅਸੀਂ ਅੱਜ ਵਿਜ਼ਿਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗੌਰਮੈਂਟ ਨੂੰ ਭੇਜਾਂਗੇ, ਇੱਕ ਪੰਜਾਬ ਗੌਰਮੈਂਟ ਨੂੰ ਵੀ ਭੇਜਾਂਗੇ। ਉਹ ਆਪਣੇ ਤੌਰ ਤੇ ਵੀ ਕਰਨ, ਅਸੀਂ ਆਪਣੇ ਤੌਰ ਤੇ ਸੈਂਟਰ ਗੌਰਮੈਂਟ ਤੋਂ ਇਹ ਅਪਰੂਵਲਾਂ ਜਿਹੜੀਆਂ ਨੇ, ਮੇਰੀ ਕੋਸ਼ਿਸ਼ ਹੈ ਕਿ ਇਸ ਟਨਿਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ।
ਸਰ, ਕਿੰਨੇ ਕੁ ਪੈਸੇ ਜਿਹੜੇ ਆ ਉਹ ਲੱਗਣਗੇ?
ਇਹ ਤੇ ਇਹ ਤੇ ਬੇਟਾ ਫਿਜ਼ੀਬਿਲਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ, ਉਸ ਤੋਂ ਬਾਅਦ ਹੀ ਦੱਸ ਪਾਵਾਂਗੇ।
ਸਰ, ਪੁਤਲੀ ਘਰ ਦੀ ਗੱਲ ਕੀਤੀ, ਅ, ਪਿਪਲੀ ਸਾਹਿਬ ਗੁਰਦੁਆਰੇ ਦਾ ਜਿਹੜਾ ਮੇਨ ਫਾਟਕ ਹੈ।
ਉਹ ਵੀ ਹੁਣ ਚੱਲੇ, ਉੱਥੇ ਵੀ ਜਾ ਰਹੇ ਆ ਨਾ, ਪੁਤਲੀ ਘਰ ਫਾਟਕ ਤੇ ਉਹੀ ਹੈ ਨਾ ਪਿਪਲੀ ਸਾਹਿਬ ਗੁਰਦੁਆਰੇ ਵਾਲਾ, ਹਾਂਜੀ, ਉੱਥੇ ਹੀ ਜਾ ਰਹੇ ਆ।
ਜੀ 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 ਜੀ।
ਉਸ ਤੋਂ ਬਾਅਦ ਕੋਟ ਖਾਲਸਾ ਆ, ਫਿਰ ਆਪਣਾ ਛੇਹਰਟਾ ਆ।
ਛੇਹਰਟਾ ਸਾਹਿਬ।
ਸੋ ਜਿੱਥੇ ਮੇ ਮੇਨ ਜ਼ਿਆਦਾ ਦਿੱਕਤ ਨੇ ਉਹ ਸਾਰੇ, ਮਤਲਬ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਵੀ ਰੇਲਵੇ ਦੇ ਕ੍ਰੋਸਿੰਗ ਨੇ, ਹਾਂ ਹੁਣ ਜਿਵੇਂ ਸ਼ਿਵਾਲੇ ਅਸੀਂ ਜਾ ਕੇ ਆਏ, ਉੱਥੇ ਜ਼ਮੀਨ ਹੈ ਨਹੀਂ, ਮੈਨੂੰ ਸ਼ੱਕ ਸੀ ਕਿ ਸ਼ਾਇਦ ਉਹ ਜ਼ਮੀਨ ਖਾਲੀ ਪਈ ਹੈ, ਪਰ ਉਹ ਬੀ ਐਸ ਐਫ ਦੀ ਨਿਕਲੀ ਹੈ।
ਜੀ।
ਉੱਥੇ ਹੁਣ ਮੁਸ਼ਕਲ ਸਾਨੂੰ ਫੇਰ ਆਉਣੀ ਹੈ। ਤੇ ਕੁਛ ਅਸੀਂ ਰਿਪੋਰਟ ਜਿਹੜੀਆਂ ਕੋਈ ਕਬਜ਼ੇ ਜ਼ਿਆਦੇ ਹੋਏ ਨੇ, ਲੋਕਾਂ ਗਾਂਹ ਵਧਾਏ, ਜਾਂ ਤੇ ਕਬਜ਼ੇ ਛਡਾ ਦੇ ਸਟੇਟ ਤਾਂ ਬਣ ਸਕਦੇ। ਜਿੱਦਾਂ ਹੁਣ ਸ਼ਿਵਾਲੇ ਵਾਲਾ ਹੈ, ਉੱਥੇ ਲੋਕਾਂ ਨੇ ਅੱਗੇ ਕਬਜ਼ਾ ਕੀਤਾ ਜ਼ਿਆਦਾ ਜਗ੍ਹਾ ਦਾ। ਜੇ ਤਾਂ ਉਹਨਾਂ ਕੋਲ ਕਬਜ਼ੇ ਵਾਲੀ ਜਗ੍ਹਾ ਹੈ ਤੇ ਸਰਕਾਰ ਉਹਨੂੰ ਕੋਈ ਕੋਈ ਦੇ ਕੇ ਕੰਪਨਸੇਸ਼ਨ ਉਹਨਾਂ ਨੂੰ ਸਾਈਡ ਤੇ ਕਰੇ ਤੇ ਬਣਾ ਦੇ ਤੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕਦਾ, ਪਰ ਜੇ ਉਹ ਜਗ੍ਹਾ ਨਹੀਂ ਛੁਡਾ ਕੇ ਦਿੰਦੇ ਫਿਰ ਉੱਥੇ ਬਣਨੇ ਔਖੇ ਹੋ ਜਾਂਦੇ ਆ।
ਸਰ, ਇੱਕ ਹਿੰਦੀ ਚ ਕਰ ਦਿਓ, ਆਪਣੇ ਫੋਨ ਤੇ ਕਰ ਦਿਓ।